ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ। ਇੱਕ, ਦੋ, ਤਿੰਨ, ਚਾਰ।
ਸਾਲਾ ਸਾਹਿਬ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਨੂੰ ਤੁਸੀਂ ਚੌਥੀ ਵਾਰ ਪ੍ਰਧਾਨ ਬਣਾਇਆ ਹੈ। ਇਹ ਤੁਹਾਡਾ ਕਰਜ਼ਾ ਮੈਂ ਲਾਹ ਨਹੀਂ ਸਕਦਾ। ਧੰਨਵਾਦ।
ਆ ਇੱਕ ਹੋਰ ਲੱਗਿਆ ਹੈ। ਪ੍ਰਧਾਨ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ ਚੌਥੀ ਵਾਰ ਪ੍ਰਧਾਨ ਬਣੇ?
ਬਾਈ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਮੇਰੇ ਆਪਰੇਟਰਾਂ ਨੇ ਬਹੁਤ ਸਾਥ ਦਿੱਤਾ। ਇਹ ਅੱਜ ਇੱਕ ਸੱਚ ਦੀ ਜਿੱਤ ਹੋਈ ਹੈ। ਠੀਕ ਹੈ ਜੀ, ਦਿਲੋਂ ਲਾ ਕੇ ਕੰਮ ਕਰਿਆ, ਸਾਲ ਭਰ ਅੱਗੇ ਕਰਦੇ ਰਹਾਂਗੇ।
ਅੱਗੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾ ਰਹੇ ਨੇ?
ਲੋਕਾਂ ਨੂੰ ਇੱਕ ਇੱਕ ਰੁਪਈਆ ਮਿਲੂਗਾ ਜੀ। ਕੋਈ ਟਰੱਕ ਯੂਨੀਅਨ ਦੇ ਵਿੱਚੋਂ ਇੱਕ ਵੀ ਰੁਪਈਆ ਨਹੀਂ ਲਿਜਾਇਆ ਜਾਊਗਾ, ਨਾ ਪਹਿਲਾਂ ਕਦੇ ਲੈ ਕੇ ਗਿਆ। ਠੀਕ ਹੈ ਜੀ, ਕਿਵੇਂ ਲੋਕਾਂ ਨੂੰ ਯਕੀਨ ਆਉਂਦਾ, ਕਿੱਥੇ ਮਰਜ਼ੀ ਲੈ ਲੈਣ। ਠੀਕ ਹੈ ਜੀ, ਕੱਲਾ ਕੱਲਾ ਪੈਸਾ ਦੇਵਾਂਗੇ, ਵਧੀਆ ਕੰਮ ਕਰਾਂਗੇ। ਠੀਕ ਹੈ ਜੀ, ਹਰ ਇੱਕ ਆਪਰੇਟਰ ਦੇ ਨਾਲ ਚੱਲਾਂਗੇ। ਠੀਕ ਹੈ ਜੀ, ਅੱਜ ਚਾਹੇ ਮੈਨੂੰ ਸਾਰਿਆਂ ਨੇ ਵੋਟਾਂ ਪਾਤੀਆਂ, ਸਾਰੀਆਂ ਟਰੱਕ ਯੂਨੀਅਨ ਨੇ, ਸਾਰੇ ਬੰਦੇ ਮੇਰੇ ਨੇ। ਮੈਂ ਸਾਰੇ ਆਪਰੇਟਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਨਾਲ ਵੀਰ ਲੜਨਾ ਨਹੀਂ ਹੈਗਾ। ਠੀਕ ਹੈ, ਆ- ਅੱਜ ਤੋਂ ਬਾਅਦ ਆਪਾਂ ਸਾਰੇ ਇਕੱਠੇ ਹਾਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਹਰਪਾਲ ਸਿੰਘ ਜੀ ਚੀਮਾ, ਖਜ਼ਾਨਾ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੀ ਟਰੱਕ ਯੂਨੀਅਨ ਦੇ ਵਿੱਚ ਇੱਕ ਸਾਫ਼ ਸੁਥਰੀ ਇਲੈਕਸ਼ਨ ਕਰਾਈ ਹੈ। ਕਿੰਨਾ ਵੀ ਉਰੇ ਪ੍ਰਸ਼ਾਸਨ ਆਇਆ, ਚਾਹੇ ਡੀਐਸਪੀ ਸਾਹਿਬ ਆਏ ਨੇ, ਚਾਹੇ ਕੋਈ ਐਸਐਚਓ ਆਇਆ, ਠੀਕ ਹੈ ਜੀ, ਸਾਰਿਆਂ ਨੇ ਨਿਰਪੱਖ ਚੋਣ ਹੋਈ ਹੈ। ਠੀਕ ਹੈ ਜੀ, ਲੋਕਾਂ ਨੇ ਮੈਨੂੰ ਚੌਥੀ ਵਾਰੀ ਫਤਵਾ ਦਿੱਤਾ ਜੀ। ਚੌਥੀ ਵਾਰੀ ਅੱਜ ਮੈਂ ਪ੍ਰਧਾਨ ਬਣਨ ਜਾ ਰਿਹਾ। ਮੈਂ ਸਾਡੇ ਚੀਮਾ ਸਾਹਿਬ ਦਾ, ਖਜ਼ਾਨਾ ਮੰਤਰੀ ਦਾ ਬਹੁਤ ਧੰਨਵਾਦ ਕਰਦਾ ਵੀ ਜਿਹਨਾਂ ਨੇ ਇੱਕ ਸਾਫ਼ ਸੁਥਰੀ ਇਲੈਕਸ਼ਨ ਕਰਾ ਕੇ ਇੱਕ ਮਿਸਾਲ ਪੇਸ਼ ਕੀਤੀ ਹੈ।
ਕਿੰਨੇ ਵੋਟਾਂ ਦੇ ਫਰਕ ਨਾਲ ਜਿੱਤੇ?
ਵੋਟਾਂ ਮੈਨੂੰ ਇੱਕ ਸੌ ਚੌਂਤੀ ਪਈਆਂ ਨੇ ਜੀ, ਉਹਨੂੰ ਇੱਕ ਸੌ ਛੱਬੀ ਪਈਆਂ ਨੇ, ਨੌ ਵੋਟਾਂ ਦੇ ਫਰਕ ਨਾਲ। ਅੱਛਾ।
ਟੋਟਲ ਕਿੰਨੀਆਂ ਵੋਟਾਂ ਸੀ?
ਟੋਟਲ ਵੋਟਾਂ ਦੋ ਸੌ ਸੱਠ ਦੀਆਂ ਜੀ।
ਅੱਜ ਤਿੰਨ ਤਿੰਨ ਦੋ ਹਜ਼ਾਰ ਪੱਚੀ ਨੂੰ ਟਰੱਕ ਯੂਨੀਅਨ ਵਿੱਚ ਸਾਫ਼ ਸੁਥਰੀ ਇਲੈਕਸ਼ਨ ਹੋਈ ਬਿਲਕੁਲ, ਜਿਸ ਦੇ ਵਿੱਚ ਦੋ ਸੌ ਸੱਠ ਵੋਟਾਂ ਦਾ ਭੁਗਤਾਨ ਹੋਇਆ, ਜਿਸ ਵਿੱਚੋਂ ਇੱਕ ਸੌ ਚੌਂਤੀ ਵੋਟਾਂ ਪ੍ਰਧਾਨ ਅਵਤਾਰ ਸਿੰਘ ਤਾਰੀ ਨੂੰ ਮਿਲੀਆਂ, ਜਿਸ ਦੇ ਵਿੱਚੋਂ ਇੱਕ ਵੋਟ ਕੈਂਸਲ ਹੋ ਗਈ। ਇੱਕ ਸੌ ਛੱਬੀ ਵੋਟਾਂ ਅਵਤਾਰ ਸਿੰਘ ਆਪਣਾ ਅਜੇ ਸਿੰਗਲਾ ਨੂੰ ਪਈਆਂ। ਇਸ ਵਿੱਚ ਸੱਤ ਵੋਟਾਂ ਦੇ ਫਰਕ ਨਾਲ ਪ੍ਰਧਾਨ ਅਵਤਾਰ ਸਿੰਘ ਤਾਰੀ ਜੀ ਦੂਜੀ ਵਾਰ ਪ੍ਰਧਾਨ ਬਣ ਜਾਣਗੇ, ਹੁਣ ਚੌਥੀ ਵਾਰ ਪ੍ਰਧਾਨ ਬਣ ਰਹੇ ਨੇ ਜੀ।
ਲਗਾਤਾਰ ਦੂਜੀ ਵਾਰ?
ਹਾਂ, ਲਗਾਤਾਰ ਦੂਜੀ ਵਾਰ।
ਅ, ਬਹੁਤ ਪੀਸਫੁਲ ਮਾਹੌਲ ਰਿਹਾ। ਮੈਂ ਸਾਰੇ ਟਰੱਕ ਆਪਰੇਟਰਸ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਆਪਣੀ VOTING ਕਰੀ ਹੈ। ਕੋਈ ਮਾਹੌਲ ਨੂੰ ਖਰਾਬ ਕਰਨ ਦੀ ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਤੇ ਲਾਅ ਐਂਡ ਆਰਡਰ ਨੂੰ ਬਿਲਕੁਲ ਬਰਕਰਾਰ ਰੱਖਿਆ ਗਿਆ ਹੈ। ਬਹੁਤ ਪੀਸਫੁਲ ਢੰਗ ਦੇ ਨਾਲ ਅੱਜ ਇਲੈਕਸ਼ਨ ਹੋਈ ਹੈ ਜੀ ਇੱਥੇ। ਅ, ਸਾਡੇ ਜਿਹੜੇ ਪ੍ਰਬੰਧ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਉਹ ਵਧੀਆ ਕੀਤੇ ਹੋਏ ਸੀਗੇ ਜੀ। ਬਾਹਰ ਵੀ ਸਾਡੀ ਪੈਟਰੋਲਿੰਗ ਵਗੈਰਾ ਚੱਲ ਰਹੀ ਸੀ ਤੇ ਅਸੀਂ ਬੈਰੀਕੇਡਿੰਗ ਵਗੈਰਾ ਵੀ ਕਰੀ ਹੋਈ ਹੈ। ਤੇ ਇਸ ਤੋਂ ਇਲਾਵਾ, ਜਿਵੇਂ ਕਿ ਮੈਂ ਦੱਸਿਆ ਕਿ ਆਪਰੇਟਰਸ ਨੇ ਵੀ ਅ, ਇਸ ਚੀਜ਼ ਦਾ ਧਿਆਨ ਰੱਖਿਆ ਕਿ ਕੋਈ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਈ ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਤੇ ਕਾਇਦੇ ਕਾਨੂੰਨ 'ਚ ਰਹਿੰਦੇ ਹੋਏ ਆ ਕੇ ਉਹਨਾਂ ਨੇ ਆਪਣਾ VOTING ਕੀਤੀ ਹੈ ਜੀ ਇੱਥੇ।
ਅਵਤਾਰ ਸਿੰਘ ਤਾਰੀ ਜਿੱਤੇ ਨੇ। ਪਹਿਲਾਂ ਵੀ ਦੋ ਵਾਰ ਰਹਿ ਗਏ, ਇੱਕ ਪਿਛਲੀ ਵਾਰ ਹੋ ਗਏ, ਤੀਜੀ ਵਾਰ, ਚੌਥੀ ਵਾਰ ਇਸ ਵਾਰ ਜਿੱਤੇ ਨੇ। ਇਹਨਾਂ ਨੇ ਲੋਕਾਂ ਦਾ ਮਨ ਜਿੱਤਿਆ, ਲੋਕਾਂ ਨੇ ਫਤਵਾ ਦਿੱਤਾ। ਦੋ ਕੈਂਡੀਡੇਟ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਸੀ। ਚੀਮਾ ਸਾਹਿਬ ਦੀ ਰਹਿਨੁਮਾਈ ਹੇਠ ਚੋਣ ਹੋਈ ਆ। ਸਾਡੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੇ ਪੰਜਾਬ 'ਚ ਹੀ ਅਮਨ ਅਮਾਨ ਨਾਲ ਕੰਮ ਹੋ ਰਹੇ ਨੇ। ਇਸ ਕਰਕੇ ਜਿਹੜੇ ਦੋਏ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਇੱਕ ਕੈਂਡੀਡੇਟ ਕਈ ਖੜੇ ਹੁੰਦੇ ਨੇ, ਚਾਹੇ ਦੋ ਹੁੰਦੇ ਨੇ, ਚਾਹੇ ਤਿੰਨ ਹੁੰਦੇ ਨੇ, ਉਹਨਾਂ 'ਚੋਂ ਇੱਕ ਹੀ ਜਿੱਤਦਾ ਹੁੰਦਾ। ਅ, ਵੋਟਾਂ ਤਕਰੀਬਨ ਥੋੜ੍ਹਿਆਂ ਦੀ ਫਰਕ ਹੈ ਤੇ ਅਸੀਂ ਜਿਹੜੇ ਆਪਰੇਟਰਾਂ ਨੇ ਵੋਟਾਂ ਪਾਈਆਂ ਨੇ ਜਾਂ ਨਾ ਪਾਈਆਂ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਸਾਰੇ ਇੱਕ ਨੇ, ਸਾਰੀ ਪਾਰਟੀ ਇੱਕ ਹੈ, ਕੈਂਡੀਡੇਟ ਦੋ ਹੀ ਬਰਾਬਰ ਨੇ। ਅਸੀਂ ਧੰਨਵਾਦ ਕਰਦੇ ਸਾਰੇ।
ਅਵਤਾਰ ਤਾਰੀ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਦੁਬਾਰਾ ਉਹਨਾਂ ਨੂੰ ਫਤਵਾ ਮਿਲਿਆ?
ਦੇਖੋ, ਅਵਤਾਰ ਸਿੰਘ ਤਾਰੀ ਨੇ ਜੇ ਕੰਮ ਕਰੇ ਤਾਂ ਹੀ ਮਤਲਬ ਵੋਟਾਂ ਪਾਈ ਨੇ ਆਪਰੇਟਰਾਂ ਨੇ।
ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਹਲਕੇ ਦੇ ਮੰਤਰੀ ਹਰਪਾਲ ਸਿੰਘ ਜੀ ਚੀਮਾ, ਸਾਰੇ ਹੀ ਟਰੱਕ ਆਪਰੇਟਰਾਂ ਦਾ, ਜਿਨ੍ਹਾਂ ਨੇ ਕੰਮ ਦੇ ਮੋਹਰ ਲਾਈ ਹੈ। ਅਵਤਾਰ ਸਿੰਘ ਤਾਰੀ ਨੇ ਪਿਛਲੇ ਸਾਲ ਅਸੀਂ ਉਰੇ ਖੜ ਕੇ ਕਿਹਾ ਤੀ ਵੀ ਅਸੀਂ ਯੂਨੀਅਨ 'ਚ ਫੇਰ ਆਵਾਂਗੇ। ਰਿਸ਼ੀ ਪੁੱਤ ਨੇ ਇੱਕ ਖੜ ਕੇ ਐਲਾਨ ਕਰਿਆ ਤੀ ਵੀ ਜੇ ਤਾਰੀ ਦੇ ਚੰਗੇ ਕੰਮ ਹੋਣਗੇ, ਅਸੀਂ ਤਾਂ ਤਾਰੀ ਦਾ ਸਾਥ ਦੇਵਾਂਗੇ, ਨਹੀਂ ਤਾਰੀ ਦਾ ਸਾਥ ਨਹੀਂ ਦੇਵਾਂਗੇ। ਅਸੀਂ ਆਪਰੇਟਰਾਂ ਨੂੰ ਪੁੱਛਿਆ, ਆਪਰੇਟਰਾਂ ਨੇ ਸਾਰਿਆਂ ਨੇ ਖੁਸ਼ ਹੋ ਕੇ ਕਿਹਾ ਵੀ ਤਾਰੀ ਨੇ ਇੱਕ ਰੁਪਈਏ ਦਾ ਵੀ ਯੂਨੀਅਨ ਚੋਂ ਕੁਝ ਨਹੀਂ ਕੀਤਾ, ਆਪਦੀ ਜੇਬ ਚੋਂ ਤਾਰੀ ਨੇ ਪੈਸੇ ਲਾਏ ਨੇ ਪਿਛਲੇ ਸਾਲ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੇ ਪੁਲਿਸ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਬਹੁਤ ਹੀ ਤਨਦੇਹੀ ਨਾਲ ਤੇ ਇਮਾਨਦਾਰੀ ਨਾਲ ਇਲੈਕਸ਼ਨ ਕਰਾਈ ਹੈ। ਸਾਰੇ ਆਪਰੇਟਰਾਂ ਦਾ, ਸਾਰੇ ਵੀਰਾਂ ਦਾ, ਸਾਡੇ ਰਿਸ਼ੀ ਪੁੱਤ ਦਾ, ਜਿਨ੍ਹਾਂ ਨੇ ਸਾਥ ਦਿੱਤਾ। ਤੁਸੀਂ ਸਾਰੇ ਆਪਰੇਟਰ ਯੂਨੀਅਨ ਕੀ ਹੈ, ਤੁਸੀਂ ਸਾਰੇ ਪ੍ਰਧਾਨ ਹੋ, ਇਕੱਲਾ ਤਾਰੀ ਨਹੀਂ।
ਪਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਤਾਰੀ ਨੂੰ ਜਿਹੜਾ ਤੁਸੀਂ ਦੂਸਰੀ ਵਾਰ ਫਤਵਾ ਦਿੱਤਾ ਹੈ, ਤਾਰੀ ਇਦੋਂ ਵੱਧ ਚੜ ਕੇ ਕੰਮ ਯੂਨੀਅਨ ਦੇ ਹੋਰ ਕਰੂਗਾ। ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ, ਤਾਰੀ ਪ੍ਰਧਾਨ ਜੀ ਨੂੰ ਕਹਿੰਦੇ ਆ ਵੀ ਇਹ ਆਪਰੇਟਰਾਂ ਦੀਆਂ ਭਾਈ ਦੁਬਾਰੇ ਪੂਰ ਕਰੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਭਰਾ ਅਵਤਾਰ ਸਿੰਘ ਤਾਰੀ ਨੂੰ ਦੂਜੀ ਵਾਰੀ ਪ੍ਰਧਾਨ ਬਣਾਇਆ ਹੈਗਾ। ਅਸੀਂ ਸਾਰੇ ਟਰੱਕ ਆਪਰੇਟਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਸਾਡੇ ਹਰਪਾਲ ਸਿੰਘ ਵਿੱਤ ਮੰਤਰੀ ਚੀਮਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਜੋ ਕਿ ਇੱਕ ਮਤਲਬ ਕਿ ਹੱਕ ਨਾਲ ਖੜੇ ਨੇਗੇ। ਬਾਈ ਨੇ ਮਤਲਬ ਕਿ ਕੰਮ ਕਰਕੇ ਦਿਖਾਏ ਨੇ, ਕੰਮ ਦੇ ਮੋਹਰ ਲੱਗੀ ਹੈਗੀ, ਠੀਕ ਹੈ ਨਾ ਜੀ। ਇੱਥੇ ਮਤਲਬ ਕਿ ਬਹੁਤ ਜਿਹੜੇ ਬੰਦੇ ਨੇਗੇ, ਰਾਜਨੀਤੀ ਵੀ ਅਪਣਾਈ ਹੈ ਕਈਆਂ ਨੇ, ਪਰ ਮੰਤਰੀ ਸਾਹਿਬ ਨੇ ਹੱਕ ਦਾ ਸਾਥ ਸਾਥ ਦਿੱਤਾ ਹੈਗਾ। ਕੁੱਲ ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ ਹੈਗਾ। ਜਿੱਦਾਂ ਕਿ ਤੁਸੀਂ ਦੇਖੀ ਹੈ ਭਵਾਨੀਗੜ੍ਹ ਪ੍ਰਧਾਨਗੀ ਪਿੱਛੇ ਕੀ ਕੁਝ ਨਹੀਂ ਹੋਇਆ ਹੈਗਾ, ਪਰ ਇੱਥੇ ਸੱਚੀ ਇਲੈਕਸ਼ਨ ਹੋਈ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਟਰੱਕ ਮਾਲਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਪੁਲਿਸ ਪ੍ਰਸ਼ਾਸਨ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਡਿਪਟੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ, ਜਿਨ੍ਹਾਂ ਨਿਰਪੱਖ ਚੋਣ ਕਰਾਈ ਹੈ। ਸੋ ਕੰਮ ਦੀ ਕਦਰ ਹੈ, ਇੱਥੋਂ ਪਤਾ ਲੱਗਦਾ ਵੀ ਕੰਮ ਦੀ ਕਦਰ ਕੀਤੀ ਹੈ। ਸਾਰੇ ਜਿਹੜੇ ਟਰੱਕ ਮਾਲਕ ਨੇ, ਤਾਰੀ ਜੀ ਨੇ ਪੂਰੀ ਮਿਹਨਤ ਦੇ ਨਾਲ ਲੋਕਾਂ ਨੂੰ, ਕਿਸੇ ਨੂੰ ਰੁਪਈਆ ਨਹੀਂ ਕੱਟਿਆ ਕਿਸੇ ਤੋਂ, ਕਿਸੇ ਦੋ ਰੁਪਈਆ ਨਹੀਂ ਕੱਟੇ ਕਿਸੇ ਤੋਂ ਵੀ। ਸੋ ਇਹਨਾਂ ਨੇ ਅੱਜ ਪੰਜਾਬ ਦੇ ਵਿੱਚ ਰਿਕਾਰਡ ਤੋੜ ਜਿੱਤ ਕਰੀ ਹੈ ਔਰ ਇਹਨਾਂ ਨੇ ਕਾਮਯਾਬ ਦਿੱਤੀ। ਟਰੱਕ ਡਰਾਈਵ ਸਾਰਿਆਂ ਨੇ, ਟਰੱਕ ਮਾਲਕਾਂ ਨੇ ਵੀ ਕੰਮ ਦੀ ਕਦਰ ਕੀਤੀ ਹੈ। ਮੈਂ ਤਾਂ ਇੰਨੀ ਬੇਨਤੀ ਕਰਦਾ, ਮੈਂ ਅੱਗੇ ਵੀ ਤਾਰੀ ਨੂੰ ਬੇਨਤੀ ਕਰੂੰਗਾ ਵੀ ਲੋਕਾਂ ਦੇ ਇਸ ਤਰ੍ਹਾਂ ਹੀ ਆਪਣੇ ਟਰੱਕ ਭਾਈਚਾਰੇ, ਗਰੀਬ ਪਰਿਵਾਰ ਹੁੰਦੇ ਨੇ ਵਿਚਾਰੇ, ਚੁੱਲ੍ਹਾ ਚੱਲਦਾ ਟਰੱਕ ਤੋਂ, ਚੁੱਲ੍ਹਾ ਚੱਲਦਾ ਵਿਚਾਰਿਆਂ ਦਾ, ਵੀ ਐਂ ਸਾਥ ਦਿੰਦੇ ਰਹਿਣਾ ਜਿਵੇਂ ਪਹਿਲਾਂ ਤਾਂ। ਵਾਹਿਗੁਰੂ ਜੀ ਕਾ ਖਾਲਸਾ।